ਦੇ ਉੱਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਿਟੀਜ਼ਨ ਫੋਰਮ ਵਿੱਦਿਆ ਮੰਦਿਰ ਸਕੂਲ, ਜਿਹੜੇ ਮਾਸਟਰ ਅਜੀਤ ਸਿੰਘ ਹੋਰੀ ਸਾਡੇ ਨਾਲ ਨੇ, ਹੋਰ ਸਟਾਫ ਮੈਂਬਰ ਸਾਡੇ ਨਾਲ ਨੇ, ਜਿਨ੍ਹਾਂ ਨੇ ਬਹੁਤ ਇੱਕ amritsar ਦੇ ਲੋੜਵੰਦ ਖਿੱਤੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਗਰੀਬ ਪਰਿਵਾਰਾਂ ਦੇ ਬੱਚਿਆਂ ਵਾਸਤੇ ਜਿਹੜਾ ਐਜੂਕੇਸ਼ਨ ਦੇਣ ਦਾ, ਵਿੱਦਿਆ ਦੇਣ ਦਾ ਤੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਪ੍ਰੇਰਿਤ ਕਰਨ ਦਾ, ਉਹਨਾਂ ਨੂੰ ਸਿਖਲਾਈ ਦੇਣ ਦਾ ਜਿੰਮਾ ਚੁੱਕਿਆ ਵਾ, ਨਿਭਾ ਰਹੇ ਨੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪਿਛਲੇ ਲਗਭਗ 12 ਸਾਲਾਂ ਤੋਂ ਇਹਨਾਂ ਦੇ ਯਤਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਉਹਨਾਂ ਦੀ ਵੈਲਿਊ ਦੇਖਦੇ ਹਾਂ, ਹਰ ਮਹੀਨੇ ਜਿਹੜਾ ਕੁਛ ਮਾਇਕ ਮਦਦ ਜਿਹੜੀ ਆ 25,000 ਰੁਪਏ ਹਰ ਮਹੀਨੇ ਜਿਹੜੀ ਆ ਉਹ ਇਹਨਾਂ ਨੂੰ ਦੇ ਰਹੇ ਆ। ਦੁਬਈ ਆਧਾਰਿਤ Dr.SP Singh Oberoi, ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ ਨੇ, ਉਹਨਾਂ ਨੇ ਲੋਕ ਸੇਵਾ ਦੇ ਵੱਖ-ਵੱਖ ਵਰਗਾਂ ਦੇ ਵਿੱਚ ਬਹੁਤ ਸਾਰਾ ਕੰਮ ਕਰਕੇ ਹੁਣ ਤੱਕ ਦਿਖਾਇਆ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਿਟੀਜ਼ਨ ਫੋਰਮ ਵਿੱਦਿਆ ਮੰਦਿਰ ਸਕੂਲ, ਜਿਹੜੇ ਮਾਸਟਰ ਅਜੀਤ ਸਿੰਘ ਹੋਰੀ ਸਾਡੇ ਨਾਲ ਨੇ, ਹੋਰ ਸਟਾਫ ਮੈਂਬਰ ਸਾਡੇ ਨਾਲ ਨੇ, ਜਿਨ੍ਹਾਂ ਨੇ ਬਹੁਤ ਇੱਕ amritsar ਦੇ ਲੋੜਵੰਦ ਖਿੱਤੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਗਰੀਬ ਪਰਿਵਾਰਾਂ ਦੇ ਬੱਚਿਆਂ ਵਾਸਤੇ ਜਿਹੜਾ ਐਜੂਕੇਸ਼ਨ ਦੇਣ ਦਾ, ਵਿੱਦਿਆ ਦੇਣ ਦਾ ਤੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਪ੍ਰੇਰਿਤ ਕਰਨ ਦਾ, ਉਹਨਾਂ ਨੂੰ ਸਿਖਲਾਈ ਦੇਣ ਦਾ ਜਿੰਮਾ ਚੁੱਕਿਆ ਵਾ। ਇਹ ਟੀਚਾ ਬੜੀ ਦੇਰ ਤੋਂ ਉਹਨਾਂ ਨੇ ਚੁੱਕਿਆ ਤੇ ਲੰਬੇ ਸਮੇਂ ਤੋਂ ਬੜੇ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪਿਛਲੇ ਲਗਭਗ 12 ਸਾਲਾਂ ਤੋਂ ਇਹਨਾਂ ਦੇ ਯਤਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਉਹਨਾਂ ਦੀ ਵੈਲਿਊ ਦੇਖਦੇ ਹਾਂ, ਹਰ ਮਹੀਨੇ ਜਿਹੜਾ ਕੁਛ ਮਾਇਕ ਮਦਦ ਜਿਹੜੀ ਆ 25,000 ਰੁਪਏ ਹਰ ਮਹੀਨੇ ਜਿਹੜੀ ਆ ਉਹ ਇਹਨਾਂ ਨੂੰ ਦੇ ਰਹੇ ਆ ਟਰਸਟ ਵੱਲੋਂ। ਸੋ ਅੱਜ ਵੀ ਅਸੀਂ ਇੱਥੇ ਪਹੁੰਚੇ ਹਾਂ ਕਿ ਉਹ ਜਿਹੜੀ ਮਾਇਕ ਮਦਦ ਦਾ ਜਿਹੜਾ ਚੈੱਕ ਆ, ਕੁਛ ਇਹਨਾਂ ਦੇ ਹੋਰ ਲੋੜਾਂ ਨੇ, ਉਹਨਾਂ ਨਾਲ ਸੰਬੰਧਿਤ ਉਹ ਵੀ ਜਾਣੂ ਕਰਵਾਇਆ ਇਹਨਾਂ ਨੇ ਟਰਸਟ ਨੇ ਸਾਰੀ ਟੀਮ ਨੂੰ। ਅਸੀਂ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਜਿੰਦਰ ਸਿੰਘ ਹੇਰ, ਸਾਡੇ ਜ਼ਿਲ੍ਹਾ ਪ੍ਰਧਾਨ ਸੁਖਪਾਲ ਸਿੰਘ ਤੇ ਅਸੀਂ ਸਾਰੀ ਜਿਹੜੀ ਟੀਮ ਆ ਇੱਥੋਂ ਦੀ, amritsar ਦੀ, ਮਾਝੇ ਦੀ, ਉਹ ਅੱਜ ਇਹਨਾਂ ਦੇ ਕੋਲ ਪਹੁੰਚੇ ਆ। ਸਾਨੂੰ ਆਸ ਆ ਕਿ ਜਿਵੇਂ ਇਹਨਾਂ ਦੀ ਲਗਨ ਤੇ ਦ੍ਰਿੜਤਾ ਆ, ਇਹ ਹੋਰ ਚੰਗੇ ਜਿਹੜੀਆਂ ਮੰਜ਼ਿਲਾਂ ਨੇ, ਵਧੀਆ ਜਿਹੜੇ ਕੰਮ ਆ ਕਰਕੇ ਵਿਖਾਉਣਗੇ, ਮੰਜ਼ਿਲਾਂ ਸਰ ਕਰਕੇ ਵਿਖਾਉਣਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰਾ ਨਾਮ ਜੀ ਮਾਸਟਰ ਅਜੀਤ ਸਿੰਘ ਆ, ਮੈਂ ਵਾਸੀ ਮਕਬੂਲਪੁਰੇ ਤੋਂ ਆ। ਇੱਥੇ ਇੱਕ ਸਿਟੀਜ਼ਨ ਫॉर ਵਿੱਦਿਆ ਮੰਦਿਰ ਮਕਬੂਲਪੁਰਾ ਸਕੂਲ ਚੱਲ ਰਿਹਾ ਆ, ਜਿਹੜਾ ਨੀਡੀ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦਾ ਸਕੂਲ ਆ। ਕੁਝ ਬੱਚੇ ਨਸ਼ਿਆਂ ਤੋਂ ਪੀੜਤ ਪਰਿਵਾਰਾਂ ਦੇ ਬੱਚੇ ਨੇ। ਇਹ ਸਕੂਲ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਪਰ Dr.SP Singh Oberoi ਦੀ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਾਡੇ ਪਿਛਲੇ 12 ਸਾਲ ਤੋਂ ਬਹੁਤ ਵੱਡੀ ਸੇਵਾ ਕਰ ਰਹੇ ਨੇ। ਦੂਜੀ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ ਇਹ ਆ, ਜਿਹੜੀ ਵਿਧਵਾਵਾਂ ਦੀ ਪੈਨਸ਼ਨ ਜਿਹੜੀ ਆ ਓਬਰਾਏ ਸਾਹਿਬ ਹੋਣਾਂ ਜਿਹੜੀ ਆ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਮਕਬੂਲਪੁਰੇ ਸ਼ੁਰੂ ਕੀਤੀ ਸੀ 1000 ਰੁਪਇਆ ਪੈਨਸ਼ਨ, ਉਹ ਅਜੇ ਵੀ ਜਿਹੜੀ ਆ ਔਨਵਰਡ ਜਿਹੜੀ ਆ ਹੁਣ 700 ਰੁਪਇਆ ਲਗਾਤਾਰ ਵਿਧਵਾਵਾਂ ਬੀਬੀਆਂ ਨੂੰ ਮਿਲ ਰਹੀਆਂ ਨੇ। ਹੋਰ ਵੀ ਬਹੁਤ ਸਾਡਾ ਜਿਹੜਾ ਵੱਡਾ ਜਿਹੜਾ ਸਾਡੇ ਵਾਸਤੇ ਇੱਕ ਆਸਰਾ ਹੈ, ਸਾਡੇ ਵਾਸਤੇ ਆਕਸੀਜਨ ਹੈ। ਜੇ ਇਹ ਜਿਹੜੀ ਆ, ਮੈਂ ਤੇ ਇਹੀ ਫਿਰ ਦੁਬਾਰਾ ਬੇਨਤੀ ਕਰੂੰਗਾ ਡਿਸਟ੍ਰਿਕਟ ਜਿਹੜੀ ਕਮੇਟੀ ਆ, ਸਰਦਾਰ ਲਾਡੀ ਜੀ, ਸਾਡੇ ਕੋਲ ਸੁਖਪਾਲ ਸਿੰਘ ਲਾਡੀ ਜੀ, ਜ਼ਿਲ੍ਹਾ ਪ੍ਰਧਾਨ amritsar ਕਮੇਟੀ, ਘਈ ਸਾਹਿਬ, ਸਿੱਧੂ ਸਾਹਿਬ ਤੇ ਪੰਜਾਬ ਦੇ ਪ੍ਰਧਾਨ ਜਿਹੜੇ ਕਿ ਬਹੁਤ ਹੀ ਅਣਥੱਕ ਵਰਕਰ ਨੇ, ਬਹੁਤ ਵੱਡੇ ਸਮਾਜ ਸੇਵੀ ਨੇ, ਸਰਦਾਰ ਸੁਖਜਿੰਦਰ ਸਿੰਘ ਹੇਅਰ ਜੀ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦਾ, ਓਬਰਾਏ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਇਸ ਰਾਸ਼ੀ ਦੇ ਨਾਲ, ਇਸ ਬਹੁਤ ਵੱਡੇ ਯੋਗਦਾਨ ਨਾਲ ਸਕੂਲ ਚੱਲ ਰਿਹਾ ਆ, ਕਿਉਂਕਿ ਸਭ ਤੋਂ ਵੱਡਾ ਯੋਗਦਾਨ ਸਾਡਾ ਇਹੋ ਹੀ ਆ। ਇਹ ਕਰਕੇ ਮੈਂ ਫਿਰ ਦੁਬਾਰਾ ਫਿਰ ਵਿਧਵਾ ਬੀਬੀਆਂ ਵੱਲੋਂ, ਸਿੱਧੇ ਵਿੱਦਿਆ ਮੰਦਿਰ ਵੱਲੋਂ ਮੈਂ ਇਹ ਧੰਨਵਾਦ ਕਰਦਾ ਹਾਂ ਕਿ ਇਸ ਤਰ੍ਹਾਂ ਪਲੀਜ਼ ਜਿਹੜੀ ਹੈ ਰਾਸ਼ੀ ਜਿਹੜੀ ਹੈ ਕਾਇਮ ਰੱਖਿਓ, ਤਾਂ ਚਾਲੂ ਰੱਖਿਓ, ਤਾਂ ਕਿ ਜਿਹੜਾ ਸਕੂਲ ਚੱਲਦਾ ਰਹੇ, ਇਹ ਤਾਂ ਬੱਚਿਆਂ ਦਾ ਤੇ ਮਨੁੱਖਤਾ ਦਾ ਜਿਹੜਾ ਵਿਕਾਸ ਹੁੰਦਾ ਰਹੇ, ਮਨੁੱਖਤਾ ਦਾ ਭਲਾ ਹੁੰਦਾ ਰਹੇ। ਧੰਨਵਾਦ।